ਦੁਬਾਰਾ ਕੱਟ ਕੇ।
ਮੈਂ ਰਮਨ ਕੁਮਾਰ ਮਲੋਟ, ਸੂਬਾ ਆਗੂ, Berujgar Sanjha Morcha Punjab. ਜਿਵੇਂ ਕਿ ਅੱਜ ਆਪਣੀ ਮੀਟਿੰਗ ਜੋ ਦਿੱਤੀ ਹੋਈ ਸੀਗੀ ਸੰਗਰੂਰ ਪ੍ਰਸ਼ਾਸਨ ਨੇ, ਉਹ ਇੱਥੇ ਕਰਨ ਦੇ ਲਈ ਪਹੁੰਚੇ ਹੋਏ ਆ। ਤਾਂ ਇੱਥੇ ਇਹ ਪਤਾ ਲੱਗਦਾ ਹੈ ਕਿ ਜਿਹੜੀ ਇਹ ਮੀਟਿੰਗ ਹੈ, ਕਹਿੰਦੇ ਸਾਡੇ ਕੋਲ ਕੋਈ ਵੀ ਇਸ ਦਾ ਇੰਟੀਮੇਸ਼ਨ ਨਹੀਂ, ਜਦ ਕਿ ਇਹਨਾਂ ਤੋਂ ਜਿਹੜਾ ਹੈਗਾ ਤਾਲਮੇਲ ਕਰਕੇ ਸੰਗਰੂਰ ਵੱਲੋਂ ਮੀਟਿੰਗ ਦਿੱਤੀ ਜਾਂਦੀ ਹੈ। ਔਰ ਇੱਥੇ ਸਾਰੇ ਮੁੱਖ ਮੰਤਰੀ ਤੱਕ, ਜਿਨ੍ਹਾਂ ਦੇ ਸਾਰੇ ਮੰਤਰੀ ਸਾਰੇ ਇੱਥੇ ਹੈ, ਪਰ ਕਿਸੇ ਕੋਲ ਸਮਾਂ ਨਹੀਂ ਬੇਰੁਜ਼ਗਾਰਾਂ ਦੀ ਗੱਲ ਸੁਣਨ ਦਾ। ਇਸ ਕਰਕੇ ਜਿਹੜਾ ਹੈਗਾ ਸਾਥੀਓ, ਜਿਵੇਂ ਕਿ ਆਪਣਾ ਪ੍ਰੋਗਰਾਮ ਉਲੀਕਿਆ ਹੋਇਆ ਹੈ, ਪਤਾ ਹੀ ਸੀ ਜਾਂ ਤਾਂ ਮੀਟਿੰਗ ਬੇਸਿੱਟਾ ਰਹੂ, ਤਾਂ ਹੀ ਉਹਨਾਂ ਵੱਲੋਂ ਕੀਤੀ ਨਹੀਂ ਗਈ, ਕਿਉਂਕਿ ਠੋਸ ਜਵਾਬ ਹੈ ਨਹੀਂ ਆਪਣਾ, ਨਾ ਪੋਸਟਾਂ ਦਾ, ਨਾ 55% ਵਾਲੀ ਸ਼ਰਤ ਦਾ ਤੇ ਨਾ ਉਮਰ ਹੱਦ ਦਾ। ਇਸ ਲਈ ਮਹਿਲਾ ਦਿਵਸ ਵਾਲੇ ਦਿਨ 8 ਤਰੀਕ ਨੂੰ ਜੋ ਆਪਣਾ ਸੰਗਰੂਰ ਵਿਖੇ ਪ੍ਰੋਟੈਸਟ ਰੱਖਿਆ ਹੋਇਆ, ਉਸ ਦੀ ਤਿਆਰੀ ਕਰੋ ਔਰ ਵੱਡੀ ਗਿਣਤੀ ਦੇ ਵਿੱਚ ਪਹੁੰਚੋ। ਇਸ ਦੇ ਨਾਲ ਇਹ ਵੀ ਗੱਲ ਹੈ ਕਿ ਇਹ ਨਹੀਂ ਉਹਨਾਂ ਨੇ ਇਹਨਾਂ ਨੂੰ ਇੰਟੀਮੇਸ਼ਨ ਨਹੀਂ ਦਿੱਤੀ। ਕੱਲ ਵੀ ਇੱਥੇ ਮੀਟਿੰਗ ਕਰਨ ਆਏ ਸੀਗੇ, ਕੱਲ ਦੱਸ ਕੇ ਵੀ ਗਏ ਆ ਕਿ ਸਾਡੀ ਕੱਲ ਨੂੰ ਜਿਹੜੀ ਮੀਟਿੰਗ ਹੈ, ਉਹ ਤੁਸੀਂ ਵਾਅਦਾ ਕੀਤਾ ਸਾਨੂੰ ਕਿ ਤੁਹਾਡਾ ਜਿਹੜਾ ਹੈਗਾ ਐਜੂਕੇਸ਼ਨ ਸੈਕਟਰੀ, ਹੈਲਥ ਸੈਕਟਰੀ ਤੁਹਾਡੇ ਨਾਲ ਬੈਠੂਗਾ। ਤਾਂ ਕੱਲ ਕਿਹਾ ਗਿਆ ਸੀਗਾ ਹਾਂ ਕੱਲ ਨੂੰ ਬੁਲਾਇਆ ਜਾਊਗਾ, ਤੇ ਅੱਜ ਇੱਥੋਂ ਤੱਕ ਹੀ ਸਾਨੂੰ ਅੰਦਰ ਤੱਕ ਨਹੀਂ ਜਾਣ ਦਿੱਤਾ ਗਿਆ, ਕੋਈ ਮੀਟਿੰਗ ਨਹੀਂ ਲਈ ਨਹੀਂ ਅੰਦਰ ਬੁਲਾਇਆ ਗਿਆ। 4 ਘੰਟੇ ਹੋ ਗਏ ਬਾਹਰ ਇੱਥੇ ਅਸੀਂ ਖੱਜਲ ਖਰਾਬ ਹੋ ਰਹੇ ਹਾਂ। ਇਹ ਬਦਲਾਅ ਹੈ, ਪਤਾ ਨਹੀਂ ਇਹਨਾਂ ਦੇ ਵਿੱਚ ਹੰਕਾਰ ਕਿੱਥੋਂ ਤੱਕ ਪਹੁੰਚ ਚੁੱਕਿਆ ਕਿ ਵੋਟਾਂ ਦੇ ਹੋਣ ਦੇ ਬਾਵਜੂਦ ਨੇੜੇ ਮੀਟਿੰਗ ਕਰਨ ਦਾ ਸਮਾਂ ਨਹੀਂ, ਮਸਲਾ ਤਾਂ ਹੱਲ ਕਰਨਾ ਬੜੇ ਦੂਰ ਦੀ ਗੱਲ ਹੈ।